ਫੜ ਲੈ।
ਕਿੰਨੇ ਲਾਤੇ?
ਲਿਖਾਈ ਤੇ ਹੁੰਦੀ ਹੈ।
ਲੈ ਲਾ ਪਾਉ।
ਪੈਂਤੀ ਸੌ ਨਗਦ ਦੇ ਦੀ ਤਰਦਾ ਤੇ ਲਿਖਾਈ ਤੂੰ ਕਰਾ ਦੇ।
ਜਿਹੜੀ ਗੱਲ ਫੜਾ।
ਓ ਫੜਾ ਦਿੰਦੇ ਯਾਰ। ਓਏ ਆ ਭਾਊ।
ਫੜਾ, ਨਵੇੜ ਕੰਮ ਆ।
ਹੁਣ
ਉਹ ਲਿਖਾਈ ਆਪੋ ਆਪਦੀ ਕਰਾ ਦੇ, ਚੱਲ ਦੇ ਦਵਾ ਦੇ।
ਜਾ ਫੜਾ।
ਉਹ ਆਪਾਂ ਗਾਂ ਦੇਣੀ ਯਾਰ, ਗਾਂ ਵੀ।
ਉਹ ਲਿਖਾਈ ਆਪੋ ਆਪਦੀ ਪੈਸੇ ਪਾਏ।
ਓ ਫੜ ਤਾਂ ਲੈ ਹੁਣ ਪਤੰਦਰਾ, ਤੈਨੂੰ ਫੜ।
ਰਹਿ ਗਿਆ ਉਹ।
ਆ ਫੜ ਲੈ ਯਾਰ।
ਫੜ ਲਾ, ਫੜ ਲਾ, ਕੋਈ ਨਹੀਂ।
ਹੁਣ ਇੱਕ ਦੁਕਾਰੀ ਦਿੱਤਾ ਅਗਲੇ ਨੇ ਦੋ ਸੌ।
ਹੋ ਗਿਆ, ਦੋ ਸੌ ਤੈਨੂੰ ਘਾਟਾ ਪੈ ਜਾਊਗਾ।
ਕਿਵੇਂ ਕਰਵਾ ਦਈਏ ਪੱਠ?
ਲਿਖਾਈ ਆਪੋ ਆਪਦੀ।
ਲਿਖਾਈ ਆਪੋ ਆਪਣੀ ਪੈਂਤੀ ਸੌ ਹੀ ਦੇ ਦੀ ਬਈ।
ਠੀਕ ਹੈ ਜੀ। ਲਈ ਪੈਂਤੀ ਸੌ ਦੀ ਆ ਪੱਠ ਦੇਤੀ ਆ, ਲਿਖਾਈ ਆਪੋ ਆਪਣੀ। ਕੈਰੀ ਪੱਠ ਆ। ਕਿਹੜਾ ਪਿੰਡ ਸੀ ਬਈ ਆਪਣਾ?
ਸਰਜੀਤਪੁਰਾ ਜੀ।
ਸਰਜੀਤਪੁਰਾ, ਠੀਕ ਆ। ਲੈ ਬਈ, ਸਰਜੀਤਪੁਰੇ ਤੋਂ ਆਏ ਸੀ। ਇਹਨੇ ਪਹਿਲਾਂ ਵੀ ਨਗ ਵੇਚੇ ਆ ਵਿਚਾਰੇ ਨੇ, ਤੇ ਆਹ ਪੱਠ ਦਵਾ ਦੀ ਆ ਪੈਂਤੀ ਸੌ ਦੀ, ਲਿਖਾਈ ਆਪੋ ਆਪਣੀ। ਠੀਕ ਹੈ।
ਕਿਹੜਾ ਦਾ ਬੱਕਰਾ ਬਾਈ ਦਾ?
ਬੱਕਰਾ ਕਿਹਦਾ ਸੀਗਾ ਬਾਈ ਜੀ? ਬੱਕਰਾ ਕਿਹਦਾ ਸੀਗਾ? ਆਇਓ ਮਾੜਾ ਜਿਹਾ। ਹਾਂ।
ਆਜੋ, ਬਰਾੜੀ ਦਾ ਆਪਣੀ ਬਣੂਗੀ।
ਫਿਰ ਇਹੀ ਹੁੰਦਾ, ਹੋਰ ਕੀ ਆ, ਮੌਕੇ ਦਾ ਹੁੰਦਾ ਦਾ ਜਿਹੜਾ ਮਾਰ ਗਿਆ ਮਾਰ ਗਿਆ।
ਵਿਚਾਰੇ ਝਾਕੀ ਜਾਂਦੇ ਮੈਂ।
ਫੜ ਦੇਣੀ ਕੁੰਡੀ ਚ ਕਢਾ ਕੇ।
ਆ ਇੱਧਰ ਆ।
ਨੌ ਹਜ਼ਾਰ ਰੁਪਈਆ ਗਿਣ ਲਓ ਜੀ ਇੱਕ ਵਾਰੀ।
ਨੌ ਹੋ ਗਿਆ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਦਿਆਲਪੁਰਾ ਮਿਰਜ਼ਾ ਜੀ।
ਦਿਆਲਪੁਰਾ ਮਿਰਜ਼ਾ। ਤੇ ਲਿਖਾਈ ਕਿਵੇਂ ਕੀਤੀ?
ਆਪੋ ਆਪਣੀ।
ਲਿਖਾਈ ਆਪੋ ਆਪਣੀ, ਠੀਕ ਹੈ ਜੀ। ਬੱਕਰਾ ਕਿਹੜਾ ਸੀਗਾ ਜੀ?
ਆਹ ਥੋੜਾ ਲਾਲ ਡੱਬਾ ਜੀ।
ਠੀਕ ਹੈ। ਲੈ ਵੀ ਆ ਜੀਤੇ ਨੂੰ ਦਵਾਤਾ ਬਾਈ ਜੀ ਬੱਕਰਾ, ਤੁਸੀਂ ਦੇਖ ਸਕਦੇ ਹੋ। ਨੌ ਹਜ਼ਾਰ ਚ ਲਿਖਾਈ ਆਪੋ ਆਪਣੀ ਕੀਤੀ ਆ।
ਜਦੋਂ ਇਹਨੇ ਲੈਣਾ ਬਸ ਬੱਕਰਾ ਚਾਰ ਪਾਉਣਾ ਮਾੜਾ ਨਹੀਂ।
ਬਾਕੀ ਤੁਸੀਂ ਮੰਡੀ ਦਾ ਮਾਹੌਲ ਦੇਖ ਸਕਦੇ ਹੋ ਬਾਈ।
ਗਰਮੀ ਆ, ਠੰਡ ਆ ਜਾਣੀ ਪੂਰੀ ਫੁੱਲ, ਤੇ ਇਹਦਾ ਭਲਾਈ ਦਸ ਜਣੇ ਖਾਈ ਜਾਣੇ।
ਕਰ ਦਿਓ ਬਸ, ਗੱਲ ਕਰ ਦੇਣਾ ਬਸ, ਬਸ ਸਿੱਧੀ ਜੀ ਗੱਲ ਹੈ। ਹਾਂ, ਲਿਖਾਈ ਦੀ ਕਰਾ ਦੇ ਬਸ।
ਪਾ ਦੇ ਦੋ ਸੌ, ਪਾ ਦੇ ਦੋ ਸੌ, ਫੜਾ।
ਚੱਲ ਠੀਕ ਹੈ, ਤੱਕ ਤੱਕ ਹੋ ਗਿਆ, ਹੋ ਗਿਆ।
ਤਿੰਨ ਸੌ ਸਾਥੀਆਂ ਫੜਾ, ਮੇਰੇ ਕੰਮ।
ਫੜਾ ਦੇ, ਫੜਾ ਦੇ, ਫੜਾ ਦੇ, ਫੜਾ ਦੇ, ਵਧੀਆ।
ਕਰ ਬੰਦ।
ਕਰਦੇ ਕਰਦੇ ਬੰਦ ਲੈ।
ਮੇਰੇ ਕੰਮ।
ਕੀ ਨਾ ਨੜਦੀਆਂ।
ਫੜ ਕੇ ਲੈ। ਸੱਠ ਸੌ ਰੁਪਏ ਗਣਾ ਦੋ, ਲੈ ਪੱਠਾ ਫੜ ਕੇ ਬਈ।
ਪੱਠਾ ਲਿਆਈ ਬਾਈ ਫੜ ਕੇ ਯਾਰ। ਕਿਹਦੀਆਂ?
ਫੜ ਕੇ ਦੋਨੇ ਆ।
ਆਪਣੇ ਹੀ ਆ।
ਲੈ ਲੈ ਤੇ ਵੀਡੀਓ ਬਣਾਵਾਂਗੇ।
ਠੀਕ ਆ। ਲੈ ਵੀ ਪੱਠਾਂ ਤੁਹਾਨੂੰ ਵਿਖਾ ਦਿੰਨੇ ਆ।
ਸਮਝੇ ਇਹਨੂੰ।
ਉਹ ਨਹੀਂ, ਮੈਂ ਤਾਂ ਬਾਈ ਨਹੀਂ, ਇਹ ਬੰਦਾ ਕੱਚੀ ਗੱਲ ਕਰਦਾ ਹੀ ਨਹੀਂ।
ਨਹੀਂ ਨਹੀਂ, ਸਹੀ ਹੈ, ਸਹੀ ਹੈ, ਹਾਂ।
ਜਿਹੜਾ ਹੈ ਨਾ ਅੰਦਰ ਮੁੱਠੀ।
ਲੈ ਵੀ ਆਹ ਦੋ ਪੱਠਾਂ ਦਾ ਸੌਦਾ ਹੋ ਗਿਆ।
ਉੱਥੇ ਖਰਾਬ ਹੁੰਦਾ ਕੰਮ, ਅਸੀਂ
ਬਾਕੀ ਆਪਾਂ ਬਾਜਵਾ ਸਾਹਿਬ ਨਾਲ ਗੱਲ ਕਰਾਂਗੇ।
ਹਾਂ ਬਾਈ ਨੇ।
ਦਿੱਤੀਆਂ ਬਾਈ ਦਾ ਜਿੰਦੇ ਨੂੰ ਫੜਾ ਇਧਰ।
ਬਾਇਓ ਸਾਹਿਬ, ਕਿਵੇਂ ਕਰਵਾਦਾ ਸੌਦਾ ਇਹ?
ਇਹ ਸਤਾਹਠ ਸੌ ਰੁਪਏ ਦਾ ਸੌਦਾ ਜੀ।
ਠੀਕ ਹੈ ਜੀ।
ਪਰਚੀ ਆਪੋ ਆਪਣੀ, ਆਪੋ ਆਪਣੀ।
ਪਰਚੀ ਆਪੋ ਆਪਣੀ ਆ।
ਹਾਂਜੀ, ਸਤਾਹਠ ਸੌ ਦਾ ਸੌਦਾ।
ਠੀਕ ਹੈ, ਜਿੰਦੇ ਨੂੰ ਦਵਾ ਦੀਆਂ ਪੱਠਾਂ।
ਹਾਂਜੀ ਹਾਂਜੀ ਹਾਂਜੀ, ਇਹ ਸਾਰੇ ਨਾਲ ਜਿੰਦੇ ਨੂੰ ਦਵਾਇਆ ਇਹ।
ਠੀਕ ਹੈ ਜੀ,
ਇਹ ਜਿੰਦਾ ਬਾਈ ਸਾਡਾ ਪੁਰਾਣਾ ਗਾਹਕ ਆ।
ਠੀਕ ਹੈ, ਠੀਕ ਹੈ। ਪੈਸੇ ਗਿਣ ਲਓ ਜੀ ਇੱਕ ਵਾਰੀ।
ਕੋਈ ਗੱਲ ਨਹੀਂ, ਬੱਕਰਾ ਚਿੱਟਾ ਲਾਇਆ ਕਰ ਖੜੇ ਹੋ।
ਸਹੀ ਹੈ ਜੀ, ਠੀਕ ਹੈ।
ਆ ਪਰਚੀ ਕਰ ਦੇ ਆਪੋ ਆਪਣੀ।
ਲੈ ਵੀ ਆ ਪੱਠਾ ਸਿੰਘ।
ਕੇਵਲ ਚੱਕ ਚਾਰ ਹਜ਼ਾਰ ਰੁਪਇਆ ਯਾਰ ਦਾ ਬਹਿ ਕੇ ਸੌਦੇ ਹੁਣ। ਬਸ ਖੁਸ਼ ਹੋ ਕੇ ਫੜ ਲੈ, ਜੇਬ ਚ ਪਾ ਲਾ।
ਹਾਂ, ਫੇਰ ਮੰਨ ਗਿਆ ਸੌ ਦੋ ਸੌ ਦਾ ਕੋਈ ਚੱਕਰ ਨਹੀਂ।
ਤੇਰੇ ਮਗਰੋਂ
ਹਾਂ, ਕਿਵੇਂ ਕਰਵਾਤਾ ਜੀ ਸੌਦਾ?
ਬਾਈ ਜੀ ਅੱਠ ਹਜ਼ਾਰ ਰੁਪਏ ਦਾ ਸੌਦਾ ਕਰਾਤਾ, ਲਿਖਾਈ ਆਪੋ ਆਪਣੀ।
ਠੀਕ ਹੈ, ਲਿਖਾਈ ਲਿਖਾਈ ਆਪੋ ਆਪਣੀ। ਠੀਕ ਹੈ ਵੀ ਮਾਲੀ ਨੂੰ ਦਵਾਤੀ ਆ ਬਰਬਰੀ ਬੱਕਰੀ। ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕਿਹੜਾ ਪਿੰਡ ਸੀ ਬਾਈ ਆਪਣਾ? ਥਰਾਜ। ਲੈ ਵੀ ਥਰਾਜ ਵਾਲੇ ਤੋਂ ਆਏ ਸੀਗੇ ਬਾਈ ਹੋਰੀ ਤੇ ਅੱਠ ਹਜ਼ਾਰ ਰੁਪਏ ਦਾ ਸੌਦਾ ਕਰਵਾਤਾ, ਲਿਖਾਈ ਆਪੋ ਆਪਣੀ ਆ ਤੇ ਬੱਕਰੀ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਦੋਸਤੋ, ਆਹ ਬੱਕਰੀ ਦਾ ਸੌਦਾ ਹੋਇਆ ਅੱਠ ਹਜ਼ਾਰ ਦਾ, ਲਿਖਾਈ ਆਪੋ ਆਪਣੀ ਆ। ਹਾਂ, ਤੁਸੀਂ ਦੇਖ ਸਕਦੇ ਹੋ।
ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ, ਛੇ, ਸੱਤ, ਆ ਲੈ ਬਾਈ ਅੱਠ। ਤੈਨੂੰ ਸੀਮੰਟ ਨੇ ਪੈਸੇ ਰਹਿਣ ਇਹਨੂੰ ਬੱਕਰੀ।
ਠੀਕ ਆ ਬਾਈ, ਖੁਸ਼ ਆ?
ਠੀਕ ਆ, ਖੁਸ਼ ਹੈ? ਖੁਸ਼ ਹੋ ਕੇ ਲੈ ਵੀ ਮਾਲੀ।
ਠੀਕ ਹੈ। ਹਾਂ, ਚੱਕ
ਸੋਥੋਂ ਬਾਵਾ ਲੈਣੇ ਤੁਸੀਂ ਦਿਓ।
ਚੱਲ ਕੋਈ ਨਹੀਂ। ਲੈ ਵੀ ਪੈਸੇ ਵੀ ਗਿਣਾ ਤੇ ਆ ਤੇ ਬੱਕਰੀ ਤੁਹਾਨੂੰ ਵਿਖਾਤੀ ਆ। ਲਿਖਾਈ ਕਰਵਾ ਦਿਓ ਆਪੋ ਆਪਣੀ।